ਫਿਲਮ ਦੀ ਪ੍ਰਮੋਸ਼ਨ ਲਈ ਬਠਿੰਡਾ ਪਹੁੰਚੇ Ammy Virk ਤੇ Binnu Dhillon. ਬਠਿੰਡਾ ਦੀਆਂ ਸੜਕਾਂ ਤੇ ਚਲਾਇਆ Bambukat. ਫਿਲਮੀ ਕਲਾਕਾਰਾਂ ਨੂੰ ਧਮਕੀਆਂ ਦੇ ਮਾਮਲੇ ਤੇ ਵੀ ਬੋਲੇ Binnu Dhillon. Punjabi ਸਿਨੇਮਾ ਦੇ ਸੁਪਰਸਟਾਰ Ammy Virk ਦੀ ਨਵੀਂ ਫਿਲਮ Bambukat ਸਿਨੇਮਾ ਘਰਾਂ ਵਿੱਚ ਆਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸ ਤੋਂ ਪਹਿਲਾਂ Ammy Virk ਵੱਲੋਂ ਆਪਣੀ ਫਿਲਮ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ। ਇਸ ਸਿਲਸਿਲੇ ਵਿੱਚ Ammy Virk ਤੇ Binnu Dhillon ਬਠਿੰਡਾ ਪਹੁੰਚੇ, ਜਿੱਥੇ ਉਹਨਾਂ ਨੇ ਸੜਕਾਂ ਉੱਤੇ ਆਪਣਾ Bambukat ਚਲਾਇਆ ਤੇ ਇਸ ਦੇ ਨਾਲ ਨਾਲ ਆਪਣੀ ਫਿਲਮ ਦੀ ਪ੍ਰਮੋਸ਼ਨ ਵੀ ਕੀਤੀ। ਇਸ ਦੌਰਾਨ ਬੋਲਦੇ ਹੋਏ ਅ, ਪੰਜਾਬੀ ਕਲਾਕਾਰ Binnu Dhillon ਨੇ ਕਿਹਾ ਹੈ ਕਿ ਫਿਲਮੀ ਕਲਾਕਾਰਾਂ ਨੂੰ ਧਮਕੀਆਂ ਮਿਲਣੀਆਂ ਬਹੁਤ ਹੀ ਮਾੜੀ ਗੱਲ ਹੈ। ਸਾਰੇ ਆਪਣਾ ਕੰਮ ਕਰਦੇ ਨੇ ਤੇ ਸਭ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ ਹੈ।
ਜੀ ਬਹੁਤ ਵਧੀਆ ਐਂਟਰਟੇਨਮੈਂਟ। ਪਹਿਲੀ ਫਿਲਮ ਨੂੰ ਬੜਾ ਪਿਆਰ ਦਿੱਤਾ ਤੁਸੀਂ। ਪਹਿਲੀ ਫਿਲਮ ਆਲਮੋਸਟ ਦੋ ਹਜ਼ਾਰ ਸੋਲਾਂ ਦੇ ਵਿੱਚ ਆਈ ਸੀ ਤੇ ਆਲਮੋਸਟ ਦਸ ਸਾਲਾਂ ਬਾਅਦ ਫਿਲਮ ਆ ਰਹੀ ਹੈ ਜੀ। ਤੇ ਪਿਛਲੀ ਫਿਲਮ ਦੇ ਵਿੱਚ ਮੈਂ ਤੇ ਬਿੰਨੂ ਭਾਜੀ ਤੇ ਕਰਮਜੀਤ ਅਨਮੋਲ ਭਾਜੀ ਸੀਗੇ ਤੇ ਨਾਲ ਸਿੰਮੀ ਜੀ ਸਾਡੇ ਨਾਲ। ਤੇ ਇਸ ਵਾਰ ਇੱਕ ਹੋਰ ਕਰੈਕਟਰ ਦੀ ਐਡੀਸ਼ਨ ਹੋਈ ਹੈ ਐਤਕੀ ਗੁਰਪ੍ਰੀਤ ਘੁੱਗੀ ਭਾਜੀ ਨੇ। ਤੇ ਜਿਵੇਂ ਪਿਛਲੀ ਵਾਰੀ ਮੇਰੀ ਭਾਜੀ ਨਾਲ ਟਸਲ ਚੱਲਦੀ ਸੀ, ਐਤਕੀ ਸਾਡੀ ਟਸਲ ਵੀ ਹੈ ਜਿਹੜੀ ਥੋੜੀ ਬਹੁਤ ਹੈ ਨਾਲ, ਤੇ ਬਟ ਐਤਕੀ ਇਹਨਾਂ ਦੀ ਪੂਰੀ ਟਸਲ ਅੱਗੋਂ ਆਪਣੇ ਘੁੱਗੀ ਭਾਜੀ ਨਾਲ ਚੱਲਦੀ ਹੈ। ਉਹ ਜਦੋਂ ਤੁਸੀਂ ਫਿਲਮ ਦਾ ਟ੍ਰੇਲਰ ਦੇਖਿਆ, ਸ਼ਾਇਦ ਤੁਹਾਨੂੰ ਫੀਲ ਹੋਇਆ ਹੋਣਾ। ਬਾਕੀ ਜਦੋਂ ਤੁਸੀਂ ਫਿਲਮ ਵੇਖੋਗੇ ਜਾ ਕੇ, ਟ੍ਰੇਲਰ ਹੈਗਾ ਜੀ ਇੱਕ ਅੱਧਾ ਪਰਸੈਂਟ ਤੁਸੀਂ ਟ੍ਰੇਲਰ ਦੇ ਵਿੱਚ ਚੀਜ਼ ਦੇਖੀਆਂ ਨੇ, ਤੇ ਬਾਕੀ ਜਦੋਂ ਤੁਸੀਂ ਫਿਲਮ ਵੇਖੋਗੇ ਜਾ ਕੇ ਤੇ ਉੱਥੇ ਤੁਸੀਂ ਜ਼ਿਆਦਾ ਇੰਜੋਏ ਕਰੋਗੇ।
ਐਵੇਂ ਜੀ ਇਸ ਪਿਛਲੀ ਨਾਲੋਂ।
ਨਹੀਂ ਦੇਖੋ, ਮਾੜੀ ਗੱਲ ਹੈ ਜੀ, ਧਮਕੀਆਂ ਨਹੀਂ ਮਿਲਣੀਆਂ ਚਾਹੀਦੀਆਂ। ਆਪਾਂ ਸਾਰੇ ਅ, ਸੁੱਖ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ, ਪਰ ਅਸੀਂ ਜਿਹੜੇ ਅੱਜ ਆਏ ਆ ਬਠਿੰਡਾ ਦੇ ਵਿੱਚ, ਅਸੀਂ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ ਆਏ ਆ ਜੀ। Bambukat ਟੂ ਸਾਡੀ ਫਿਲਮ ਆ ਰਹੀ ਹੈ, ਵੀਹ ਤਰੀਕ ਨੂੰ ਰਿਲੀਜ਼ ਹੋਣੀ ਹੈ ਤੇ ਹਮੇਸ਼ਾ ਤੁਸੀਂ ਬਹੁਤ ਪਿਆਰ ਦਿੱਤਾ ਜੀ। ਪਿਛਲੀ ਵਾਰੀ ਵੀ ਫਿਲਮ ਆਏ, ਬਠਿੰਡਾ ਦੇ ਵਿੱਚ ਸਪੈਸ਼ਲ ਵੱਖਰੀ ਵੱਖਰੇ ਤਰੀਕੇ ਦੀ ਕਲੈਕਸ਼ਨ ਹੋਈ, ਜਿਹਦੇ ਨਾਲ ਤੁਹਾਡਾ ਨਾ ਤੁਹਾਡੇ ਸਾਰਿਆਂ ਮੂਹਰੇ ਸਿਰ ਝੁਕਦਾ ਹੈ ਤੇ ਜਿਉਂਦੇ ਰਹੋ। ਤੁਸੀਂ ਇੰਨਾ ਪਿਆਰ ਦਿੰਦੇ ਹੋ ਔਰ ਇੰਨੇ ਤਾਦਾਦ ਦੇ ਵਿੱਚ ਅੱਜ ਸਾਨੂੰ ਚਾਹਣ ਵਾਲੇ ਸਾਡੇ ਇਕ- ਇਕੱਠੇ ਹੋਏ ਨੇ, ਇਹਨਾਂ ਸਾਰਿਆਂ ਨੂੰ ਬੜਾ ਸਤਿਕਾਰ, ਬੜਾ ਪਿਆਰ ਔਰ ਬਠਿੰਡਾ ਨਿਵਾਸੀਆਂ ਨੂੰ ਸਪੈਸ਼ਲ ਤੌਰ ਤੇ ਬੜਾ ਪਿਆਰ, ਬੜਾ ਸਤਿਕਾਰ। ਤੇ ਬੰਬੂ ਕਾਟ ਨੂੰ ਤੁਸੀਂ ਪਹਿਲਾਂ ਬਹੁਤ ਪਿਆਰ ਦਿੱਤਾ ਸੀਗਾ।
ਬਿੰਨੂ ਜੀ, ਬਿੰਨੂ ਜੀ, ਬਿੰਨੂ ਜੀ, ਇੱਕ ਇੱਕ ਪਿਛਲੀ ਵਾਰ ਵੀ ਤੁਸੀਂ ਜਿਹੜਾ ਮੋਟਰਸਾਈਕਲ ਬਣਾ- ਬਣਾਇਆ ਇਸ ਫਿਲਮ ਦੇ ਵਿੱਚ, ਲੇਕਿਨ ਇਸ ਵਾਰ ਵੀ, ਲੇਕਿਨ ਇਹ ਜਗਾੜੂ ਵਾਹਨ ਬਣਾ ਕੇ ਆਉ ਨਹੀਂ ਲੱਗਦਾ ਗਾ ਵੀ ਮੁੰਡੇ ਹੋਰ ਜਿਹੜੇ ਨੇ ਇਹਨਾਂ ਚੀਜ਼ਾਂ ਵੱਲ ਹੋ ਜਾਂਦੇ ਨੇ ਕਿ ਵੀ ਅਸੀਂ ਜਗਾੜੂ ਵਾਹਨ ਬਣਾਈਏ?
ਜੀ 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 ਜੀ। ਨਹੀਂ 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 ਨਹੀਂ, ਨਹੀਂ, ਨਹੀਂ ਦੇਖੋ ਦੇਖੋ ਜਿਹੜਾ ਜਿਹੜਾ ਦੇ ਜਦੋਂ ਜਿਹੜਾ ਅ, ਅ, ਹੈਗੀ ਤਾਂ ਦੇਖੋ, ਬਾਕੀ ਐਮੀ ਬਾਈ ਦੀ ਗੱਲ ਸਹੀ ਹੈ ਵੀ ਹੈਗੀ ਤਾਂ ਸਾਇੰਸ ਹੀ ਹੈ।
ਤੇ ਮਾੜੀ ਮਾੜੀ ਗੱਲ ਥੋੜੀ ਹੈ ਜੀ, ਸਾਇੰਸ ਹੀ ਹੈ।
ਬੰਦਾ ਜੇ ਕੋਈ ਤਰੱਕੀ ਕਰਦਾ, ਕਰਨਾ ਚਾਹੀਦੀ ਹੈ। ਇਦਾਂ ਹੀ ਇੰਡਸਟਰੀ ਕਦੇ ਐਂ ਕਰੋ, ਐਂ ਕਾਰਾਂ ਬਣੀਆਂ ਸੀਗੀਆਂ, ਕਿ ਨਵੀਂ ਇਨਵੈਂਸ਼ਨ ਐਂ ਹੁੰਦੀ ਹੈ, ਪਰ ਅ, ਹਨਾ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਨਸ਼ੇ ਦੀ ਦਲਦਲ ਚੋਂ ਵੀ ਨਿਕਲਦੇ ਨੌਜਵਾਨ ਹਨ।
ਪਰ ਇਦਾਂ ਤੁਸੀਂ ਇਹਨੂੰ ਫਿਲਮ ਨੂੰ ਐਂਟਰਟੇਨਮੈਂਟ ਦੇ ਅ, ਸਾਧਨ ਤੇ ਉਸ ਤਰੀਕੇ ਨਾਲ ਹੀ ਸੋਚਿਆ ਕਰੋ ਵੀ ਉਹ ਦੋ ਘੰਟੇ ਤੁਸੀਂ ਜਿਵੇਂ ਅੱਜ ਕੱਲ੍ਹ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਬੜੀਆਂ ਪ੍ਰੋਬਲਮਾਂ ਨੇ, ਹਰੇਕ ਨੂੰ ਵੱਡੇ ਬਣਨ ਦੀ ਚਾਹਨਾ ਹੈ, ਕਿਸੇ ਨੂੰ ਬਾਹਰ ਜਾਣ ਦੀ, ਕਿਸੇ ਨੂੰ ਵੀਜ਼ਾ ਲਵਾਉਣ ਦੀ, ਕਿਸੇ ਨੂੰ ਬੱਚੇ ਸੈੱਟ ਕਰਨ ਦੀ, ਕਿਸੇ ਨੂੰ ਵੱਡੀ ਕਾਰ ਲੈਣ ਦੀ, ਕਿਸੇ ਨੂੰ ਕੋਠੀ ਲੈਣ ਦੀ। ਉਹ ਸਾਰੀਆਂ ਗੱਲਾਂ ਤੋਂ ਜਿਵੇਂ ਆਪਾਂ ਕੰਪਿਊਟਰ ਦਾ ਰੀਫਰੈਸ਼ ਬਟਨ ਦੱਬਿਆ ਜਾਂਦਾ ਨਾ, ਸਾਡੀ ਫਿਲਮ ਦੇਖ ਕੇ ਤੁਹਾਡਾ ਉਹ ਬਾਜੂ, ਤੁਸੀਂ ਖੁਸ਼ ਹੋ ਜਾਓਗੇ ਇੱਕ ਵਾਰੀ, ਰੋਜ਼ਮਰਰਾ ਦੀ ਜ਼ਿੰਦਗੀ 'ਚ ਤੁਹਾਡੀ ਸਪੀਡ ਤੇਜ਼ ਹੋ ਜਾਊਗੀ। ਸੋ ਫਿਲਮ ਸਿਰਫ ਐਂਟਰਟੇਨਮੈਂਟ ਦਾ ਮਾਧਿਅਮ ਹੈ, ਇਹਨੂੰ ਉਸੇ ਤਰੀਕੇ ਨਾਲ ਸਿਰਫ ਉੱਥੇ ਦੇਖ ਕੇ ਉੱਥੇ ਹੀ ਛੱਡਿਆ ਕਰੋ।
ਬਠਿੰਡਾ ਤੋਂ ਜਗਸੀਰ ਭੁੱਲਰ ਦੀ ਰਿਪੋਰਟ।